ਫਾਜ਼ਿਲਕਾ ਦੀ ਢਾਣੀ ਸੱਦਾ ਸਿੰਘ ਵਿੱਚ ਵੀ ਲੋਕਾਂ ਨੂੰ ਹੜ੍ਹ ਦੀ ਮਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਥੋਂ ਦੇ ਲੋਕਾਂ ਵੱਲੋਂ ਸਰਕਾਰ ਤੋਂ ਉਹਨਾਂ ਨੂੰ ਕੋਈ ਮਦਦ ਨਾ ਮਿਲਣ ਦੀ ਗੱਲ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਅਜੇ ਤੱਕ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲੀ ਹੈ। ਉਹਨਾਂ ਨੇ ਰੋਸ ਜਤਾਉਂਦਿਆਂ ਹੋਇਆਂ ਸਰਕਾਰ ਤੋਂ ਉਹਨਾਂ ਨੂੰ ਹਰ ਸੰਭਵ ਮਦਦ ਮੁਹੱਈਆ ਕਰਵਾਉਣ ਦੀ ਮੰਗ ਕੀਤੀ ਹੈ।
ਰਾਣਾ ਸਾਹਿਬ ਆਏ ਸੀ, ਆਪ ਦੀ ਅੱਖੀ ਵੇਖ ਗਏ ਨੇ, ਉਹਨਾਂ ਕੋਈ ਮਦਦ ਨਹੀਂ ਕੀਤੀ ਸਾਡੀ। ਆਈ ਉਹ ਸੀ ਜਦ ਸਾਰੇ ਲੋਕ ਸੁੱਤੇ ਪਏ ਸੀਗੇ। ਨਾ ਨਾ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਕੋਈ ਅਨਾਊਂਸਮੈਂਟ ਨਹੀਂ ਕੀਤੀ ਗਈ। ਜਾਣਕਾਰੀ ਕੀ ਦੇਣ, ਪਾਣੀ ਆਇਆ ਹੋਇਆ, ਆਪ ਲੁਕਦੇ ਫਿਰਦੇ ਨੇ ਜਨਤਾ ਤੋਂ ਡਰਦੇ ਮਾਰੇ। ਉਹਦੇ ਸਾਹਮਣੇ ਹੀ ਹੈ, ਪਾਣੀ ਅਸੀਂ ਆਪ ਹੱਥੀਂ ਬੰਨਿਆ। ਜਦੋਂ ਇਹ ਆਏ ਸੀਗੇ, ਇਹ ਕਹਿ ਨਹੀਂ ਸਕਦੇ ਸੀਗੇ ਕਿਸੇ ਨੂੰ ਵੀ ਜੇਸੀਬੀ ਲਿਆ ਕੇ ਜਾਂ ਪਾਣੀ ਬੰਨ ਸਕਦੇ। ਇਸ ਤੋਂ ਇੱਧਰ ਇੱਧਰ ਹਜ਼ਾਰ ਕਿੱਲਾ ਹੈ, ਉਹਦੇ ਚੋਂ ਜਿਹੜਾ ਪੰਜ ਸੌ ਕਿੱਲਾ ਤਾਂ ਡੁੱਬ ਹੀ ਗਿਆ, ਨੁਕਸਾਨ ਗਿਆ।
ਹੂੰ ਹੂੰ।
ਉਹਦੇ ਨਾਲ ਘੱਟ ਤੋਂ ਘੱਟ ਵੀ ਮੇਰੇ ਆਈਡੀਆ ਨਾਲ ਦੋ ਹਜ਼ਾਰ ਕਿੱਲਾ ਜਿਹੜਾ ਹੈਗਾ ਵੀ ਇਸ ਤੋਂ ਕ੍ਰੋਸ ਕਰ ਜਾਂਦਾ ਨਾ ਪਾਣੀ, ਇਹ ਦੋ ਹਜ਼ਾਰ ਕਿੱਲਾ ਤਾਰਾ ਤੋਂ ਪਾਰ ਹੀ ਲੰਘ ਜਾਂਦਾ ਪਾਣੀ। ਹਾਂ।
ਤੇ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨਾ ਕੁ ਪਾਣੀ ਹੋ ਚੁੱਕਿਆ ਹੈ?
ਹੁਣ ਮੇਰੇ ਤੇ ਆਈਡੀਆ ਨਾਲ ਇੱਥੇ ਦੋ ਤਿੰਨ ਤਿੰਨ ਫੁੱਟ ਪਾਣੀ ਹੈ।
ਠੀਕ ਹੈ।
ਹਾਂ।
ਝੋਨਾ ਕਿੰਨਾ ਕਿੰਨਾ ਡੁੱਬ ਚੁੱਕਿਆ, ਕਿੰਨੇ ਕਿੰਨੇ?
ਝੋਨਾ ਮੇਰੇ ਆਈਡੀਆ ਨਾਲ ਜਾਂ ਹਜ਼ਾਰ ਕਿੱਲੇ ਦੇ ਤਕਰੀਬਨ ਤਾਂ ਇਸ ਤੋਂ ਇੱਧਰ ਇੱਧਰ ਨਸ਼ਟ ਹੋ ਗਿਆ।
ਤੇ ਇੱਧਰ ਦੀ ਗੱਲ ਕਰੀਏ ਜਿੱਥੇ ਪਾਣੀ ਕਾਫੀ ਹੈ?
ਇੱਧਰ ਯਾਰ ਹੀ ਅਦਲੀ ਸਾਈਡ ਹੀ ਹੈ ਆ, ਰਕਬਾ ਦੇ ਸਾਹਮਣੇ ਹੀ ਹੈ।
ਠੀਕ ਹੈ। ਕਿਹੜੇ ਕਿਹੜੇ ਪਿੰਡਾਂ ਦਾ ਰਕਬਾ ਹੈ?
ਇਹ ਸੱਦਾ ਸਿੰਘ ਢਾਣੀ ਤੇ ਇੱਧਰ ਵੱਲੇ ਸ਼ਾਹ ਠਾੜ।
ਦੋਨਾਂ ਦਾ ਹਜ਼ਾਰ ਏਕੜ ਦੇ ਕਰੀਬ ਹੋ ਗਿਆ।
ਹਾਂ ਹਾਂ, ਮੈਂ ਤਾਂ ਇਹ ਗੁਜ਼ਾਰਿਸ਼ ਕਰਾਂਗਾ ਕਿ ਜਿਹੜੀ ਮੇਰੇ ਪਿਓ ਦਾਦੇ ਸਾਡਾ ਹੀ ਲੰਘ ਗਈ ਏ, ਮੈਂ ਤੇ ਇਹ ਮੰਗ ਕਰਨਾ ਆਪਦੇ ਪਿੰਡਾਂ ਦੇ ਨੌਜਵਾਨਾਂ ਨੂੰ, ਜਿਹੜਾ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਆਉਣ ਵਾਲਾ ਹੈ, ਉਹਦੇ 'ਚ ਸਾਰੇ ਲੀਡਰਾਂ ਦਾ ਬਾਈਕਾਟ ਕੀਤਾ ਜਾਵੇ। ਆਪਣਾ ਹੱਲ ਐਵੇਂ ਤਾਂ ਹੋਣਾ ਕੋਈ ਨਹੀਂ। ਇਹ ਜਿਹੜੇ ਨੇ ਮਿੱਠੀ ਗੋਲੀ ਦੇ ਕੇ ਵੋਟਾਂ ਲੈ ਕੇ ਏਸੀਆਂ 'ਚ ਬਹਿਣ ਵਾਲੇ ਬੰਦੇ ਨੇ, ਬਾਅਦ 'ਚ ਕਿਸੇ ਦੀ ਸਾਰ ਨਹੀਂ ਲੈਂਦੇ। ਹੁਣ ਤਕਰੀਬਨ ਵੇਖਿਆ ਜਾਏ ਬਾਰਡਰ ਤੋਂ ਇੱਧਰ ਇੱਧਰ ਪੱਟੀ ਦੇ ਸਾਰੇ ਪਿੰਡ ਟੋਟਲੀ ਡੁੱਬ ਚੁੱਕੇ ਨੇ। ਕੀ ਇਹ ਸਰਕਾਰ ਸੁੱਤੀ ਪਈ ਜਿਹੜਾ ਇੱਥੇ ਆ ਕੇ ਆਪ ਵੇਖ ਨਹੀਂ ਸਕਦੇ? ਪਿਛਲੀ ਵਾਰ ਦਾ ਮੁਆਵਜ਼ਾ ਮਿਲਿਆ ਹੀ ਨਹੀਂ ਕਈਆਂ ਨੂੰ। ਜੇ ਮਕਾਨ ਆਏ ਸੀਗੇ, ਉਹ ਖਾਸ ਇਹਨਾਂ ਦੇ ਐਮਐਲਏ ਦੇ ਬੰਦਿਆਂ ਦੇ, ਆਪ ਦੇ ਬੰਦਿਆਂ ਦੇ ਨਾਲ ਪਵਾਏ ਨੇ। ਗਰੀਬ ਵਿਚਾਰਾ, ਮੇਰਾ ਖੁਦ ਦਾ ਮਕਾਨ ਹੈ, ਤੁਹਾਨੂੰ ਹਲੇ ਕਹੋ ਤਾਂ ਤੁਹਾਨੂੰ ਹਲੇ ਵਿਖਾ ਸਕਣਾ। ਮੇਰਾ ਸਕੂਲ ਦੇ ਨਾਲ ਮਕਾਨ ਹੈ, ਸਕੂਲ ਦੇ ਪਿਛਲੀ ਬੈਕ ਸਾਈਡ ਤੋਂ ਪਾਣੀ ਪਿਆ ਸੀ, ਉਹਦੇ ਨਾਲ ਨੀਆਂ ਬੈਠ ਗਈਆਂ ਜੀ।
ਕੁਛ ਮਿਲਿਆ?
ਨਾ, ਪੈਂਹਠ ਸੌ ਰੁਪਏ ਉਹਦੇ ਨਾਲ ਕੀ ਮਕਾਨ ਬਣ ਜੂਗਾ? ਮੈਂ ਤਾਂ ਫਿਰ ਅਪੀਲ ਕਰਦਾ ਪਿਆ ਜਿਹੜੇ ਬਾਰਡਰ ਪੱਟੀ ਦੇ ਪਿੰਡ ਨੇ ਨੌਜਵਾਨਾਂ ਨੂੰ ਫਿਰ ਮੁੜ ਕੇ ਵੀ ਆਪਣੇ ਪਿਓ ਦਾਦਿਆਂ ਦੀ ਜ਼ਿੰਦਗੀ ਲੰਘ ਗਈ ਐਵੇਂ। ਦੋ ਹਜ਼ਾਰ ਸਤਾਈ ਵਾਲੇ ਇਲੈਕਸ਼ਨ 'ਚ ਸਭ ਲੀਡਰਾਂ ਦਾ ਬਾਈਕਾਟ ਕਰੋ, ਇੱਥੇ ਪੁਲ ਤੋਂ ਕਿਸੇ ਲੀਡਰ ਨੂੰ ਨੀ ਲੰਘਣਗੇ ਉੱਧਰ, ਜੇ ਬਚਣਾ ਤਾਂ। ਜੇ ਜਿਹੜਾ ਕੰਮ ਕਰਦਾ ਹੈ ਇਨਸਾਨ, ਜਿਹੜਾ ਚੰਗਾ ਹੈ, ਉਹਦੇ ਨਾਲ ਤੁਰੋ। ਜਿਹੜਾ ਮਿੱਠੀ ਗੋਲੀ ਦੇ ਕੇ ਚਲਾ ਜਾਂਦਾ, ਉਹਦਾ ਬਿਲਕੁਲ ਬਾਈਕਾਟ ਕਰ ਦਿਓ। ਸਾਡਾ ਤਾਂ ਜਿਹੜਾ ਐਮਐਲਏ ਹੈਗਾ ਹੈ, ਬਸ ਛੁੱਟੀ ਹੁੰਦੀ ਤਾਂ। ਮੈਂ ਅਪੀਲ ਕਰਦਾ ਆਵਲੇ ਸਾਹਿਬ ਨੂੰ ਕਿ ਸਾਡੀ ਮਦਦ ਆਵਲਾ ਸਾਹਿਬ ਹੀ ਕਰੇ, ਕਿਉਂਕਿ ਸੋਹਣੇ ਕੋਲ ਤਾਂ ਹੁਣ ਕੁਛ ਹੋਣਾ ਨਹੀਂ। ਉਹ ਖੁਦ ਵੇਖ ਕੇ ਗਏ ਆ ਜਿਹੜਾ ਪਾਣੀ ਹੈ ਨਾ, ਖੁਦ ਆਪਦੀ ਅੱਖਾਂ ਨਾਲ ਅੱਜ ਆਹ ਨਹੀਂ ਇੰਨਾ ਕੁ ਪਾਣੀ ਬਚ ਸਕਿਆ ਤੇ ਕੀ ਕਰਨਗੇ?
ਪਾਣੀ ਤਾਂ ਬਹੁਤ ਵਧੀਆ ਹੈ, ਪਿਛਲੇ ਵਾਰ ਤੋਂ ਵੱਧ ਐਤਕੀ ਬਹੁਤ ਉਹਦੇ ਲਈ ਮਹਿਸੂਸ ਹੋ ਰਿਹਾ। ਉਹ ਜਿਹਾ ਜਿਵੇਂ ਪਿੱਛੇ ਪਾਣੀ ਆਇਆ ਸੀ, ਉਵੇਂ ਹੀ ਪਾਣੀ ਇਹ ਵੱਧ ਰਿਹਾ ਹੈ। ਹੋਰ ਹੀ ਵਧੇ। ਪਿੱਛੋਂ ਹੁਣੇ ਵੀ ਅਸੀਂ ਫੋਨ ਕੀਤਾ ਸੀ ਵੀ ਘੱਟੋ ਘੱਟ ਤਿੰਨ ਫੁੱਟ ਹੋਰ ਪਾਣੀ ਆਊਗਾ। ਤੇ ਬਾਕੀ ਲੇਕਿਨ ਆਹ ਸਾਰਾ ਵੇਖ ਹੀ ਲਓ ਕੀ ਹਾਲਾਤ ਨੇ ਗਰੀਬ ਬੰਦੇ ਦੇ। ਅੱਗੇ ਮੁੰਗੀਆਂ ਵੀ ਲੋਕਾਂ ਦੀ ਖਰਾਬ ਮੀਂਹ ਕਾਰਨ ਉਹ ਵੀ ਖਰਾਬ ਹੋ ਗਈਆਂ, ਹੜ੍ਹਾਂ ਕਾਰਨ ਫਸਲ ਸਾਰੀ ਆ ਦੇਖ ਤੁਹਾਡੇ ਸਾਹਮਣੇ ਸਾਰੀ ਫਸਲ ਗੁੱਲ ਹੋਈ ਪਈ ਹੈ। ਇੱਥੇ ਨਾ ਇਹ ਜੀਂਦਿਆਂ ਵਿੱਚ ਤੇ ਨਾ ਮਰਦਿਆਂ ਚੋਂ। ਪ੍ਰਸ਼ਾਸਨ ਨੇ ਸਾਰ ਲੈਣੀ ਚਾਹੀਦੀ ਵੀ ਇਹਨਾਂ ਦੇ ਕਿਵੇਂ ਨਾ ਕਿਵੇਂ ਦਰਿਆ ਦੀ ਖਟਾਈ ਹੋਣੀ ਚਾਹੀਦੀ ਹੈ। ਉੱਥੋਂ ਲੈ ਤੇ ਇੰਨਾ ਪਾਣੀ ਨਹੀਂ ਆਉਣਾ। ਜੇ ਦਰਿਆ ਦੀ ਖਟਾਈ ਹੋ ਜਾਏ ਤਾਂ ਇੰਨਾ ਪਾਣੀ ਕਦੇ ਵੀ ਜ਼ਿਮੀਂਦਾਰਾਂ ਨੂੰ ਖਰਾਬ ਨਹੀਂ ਕਰੇਗਾ। ਆਪਦੇ ਜ਼ਿਮੀਂਦਾਰ ਵਿਚਾਰੇ ਹੈਗੇ ਨੇ, ਗੱਟਾ ਕੋਈ ਸੌ ਸੌ ਪੰਜਾਹ ਪੰਜਾਹ ਇਕੱਠਾ ਕਰਕੇ ਵਿਚਾਰੇ ਉਹ ਆਦੇ ਵੱਲੋਂ ਗੱਟੇ ਆਦੇ ਘਰੋਂ ਮਿਹਨਤ ਕਰਕੇ ਆਦਾ ਬੰਨ ਬਣਦੇ ਪਏ ਨੇ। ਹੋਰ ਉਹਨਾਂ ਵਿਚਾਰੇ ਕਿਵੇਂ ਆਦੇ ਵੀ ਬੁਰੇ ਹਾਲਾਤ ਨੇ, ਨਾ ਜੀਂਦਿਆਂ ਚੋਂ ਤੇ ਨਾ ਮਰਦਿਆਂ ਚੋਂ। ਮੰਗ ਕਰਨੇ ਦਰਿਆ ਦੀ ਖਟਾਈ ਹੋਣੀ ਚਾਹੀਦੀ ਹੈ, ਸਾਰੇ ਜ਼ਿਮੀਂਦਾਰ ਬਚਦੇ ਨੇ। ਜਿੰਨੇ ਚਿਰ ਦਰਿਆ ਦੀ ਖੱਡ ਖਟਾਈ ਨਹੀਂ ਹੋਏਗੀ, ਉਹਦਾ ਕੁਝ ਵੀ ਨਹੀਂ ਹੈ। ਇੱਥੇ ਸਾਰੇ ਜ਼ਿਮੀਂਦਾਰ ਪਹਿਲੀਆਂ ਮੱਲੀ ਬੈਠੇ ਨੇ ਵਿੱਚ, ਖਟਾਈ ਕੀ ਹੋਵੇ? ਇਹ ਹਾਲੇ ਦੋ ਢਾਈ ਤਿੰਨ ਫੁੱਟ ਹੋ ਗਿਆ ਪਾਣੀ, ਹਾਲੇ ਵੀ ਤਿੰਨ ਚਾਰ ਫੁੱਟ ਹੋਰ ਹੋਊਗਾ। ਸਾਰਾ ਬੰਦ, ਸਾਰਾ ਕੁਝ ਬੰਦ।
ਅੱਗੇ ਕੋਈ ਆਉਣ ਜਾਣ ਬੰਦ ਹੈ ਬਿਲਕੁਲ?
ਹਾਂ, ਬਿਲਕੁਲ ਬੰਦ।
ਫਿਰ ਤੁਸੀਂ ਕਿਸ ਤਰ੍ਹਾਂ ਜਾ ਰਹੇ ਹੋ?
ਅਸੀਂ ਇਹ ਕਿਸੇ ਟਾਹਣੀਆਂ ਤੇ ਮੁੜ ਕੇ ਠੱਲਾਂਗੇ ਤੇ ਆਦੇ ਖੇਤ ਘਰ ਜਾਏਂਗੇ, ਨਹੀਂ ਤਾਂ ਅਗਾਂਹ ਹੁਣ ਬੇੜੀਆਂ ਲੱਗੀਆਂ ਨੇ, ਬੇੜੀਆਂ ਤੇ ਆਵਾਂ ਜਾਵਾਂ ਕਰਾਂ ਤੇ।
ਬੇੜੀ ਆ ਚੁੱਕੀ ਹੈ ਇੱਥੇ?
ਬੇੜੀ ਪ- ਪਿਛਲੀ ਬ- ਸਾਡੇ ਕੋਲ ਪਹਿਲਾਂ ਦੀ ਹੈਗੀ ਸੀ।
ਐਨਡੀਆਰਐਫ ਦੀ ਟੀਮ ਕੋਈ ਆਈ?
ਕੋਈ ਕੁਝ ਨਹੀਂ ਆਇਆ।